ਸੋ ਦੋਸਤੋ ਨਸ਼ਿਆਂ ਦੇ ਇਸ ਮਗਦੇ ਹੱਡ ਨੂੰ ਰੋਕਣ ਲਈ ਜਿੱਥੇ ਮਾਂ ਨੇ ਬੀਐਸਐਸਪੀ ਸਾਹਿਬ શ્રી ਮੁਕਸਰ ਸਾਹਿਬ ਜੀ ਵੱਲੋਂ ਬਹੁਤ ਪ੍ਰਾਲੇ ਕੀਤੇ ਜਾ ਰਹੇ ਹਨ ਉੱਥੇ ਇੱਕ ਮੇਰੇ ਵੱਲੋਂ ਤੇ ਜਿਲ੍ਹਾ શ્રી ਮੁਕਸਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਛੋਟੇ ਜਿਹੇ ਗੀਤ ਦੇ ਰਾਹੀਂ ਕੁਝ ਤੁਹਾਨੂੰ ਸੁਨੇਹਾ ਤੇ ਕੁਝ ਤੁਹਾਡੇ ਤੋਂ ਸਹਿਯੋਗ ਦੀ ਜੜੀ ਹੈ ਉਹ ਅਸੀਂ ਉਮੀਦ ਕਰਦੇ ਹਾਂ ਸੋ ਗੀਤ ਨੂੰ ਜਰੂਰ ਤੁਸੀਂ ਸੁਣਿਓ ਸੋ ਪੇਸ਼ ਕਰਦੇ ਹਾਂ ਹੋ ਪਹਿਰੇ ਪਿੰਡ ਸ਼ਹਿਰ ਹੱਦਾਂ ਉੱਤੇ ਲਾਉਣੇ ਪੈਣਗੇ ਜਿਹੜੇ ਡੁੱਬੇ ਵਿੱਚ ਨਸ਼ੇ ਸਮਝਾਉਣੇ ਪੈਣਗੇ ਕਦੇ ਗੱਲਾਂ ਦਾ ਮੈਦਾਨੇ ਜਿੱਤੇ ਜਾਂਦੇ ਨਾ ਗੱਲ ਪੱਕੀ ਵਿੱਚ ਮਣਾ ਦੇ ਬਿਠਾ ਲਈਏ ਆ ਜੋ ਥੋੜਾ ਥੋੜਾ ਫਰਜ਼ ਨਿਭਾ ਲਈਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਆ ਜੋ ਥੋੜਾ ਥੋੜਾ ਫਰਜ਼ ਨਿਭਾ ਲਈਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਰੀਏ ਮਿਲੇ ਪੁਲਿਸ ਨੂੰ ਥੋੜਾ ਜਿਹਾ ਹੁੰਦਾ ਰ ਚੰਗਾ ਹੋਵਾਂ ਵਾਦਾ ਕਰਦੇ ਆ ਪੁੱਤ ਫਿਰ ਕਿਸੇ ਦਾ ਨਾ ਬਹੂੰ ਮਿਲੇ ਪੁਲਿਸ ਨੂੰ ਥੋੜਾ ਜਿਹਾ ਹੂੰਗਾ ਚੰਗਾ ਹੋਵਾਂ ਵਾਦਾ ਕਰਦੇ ਆ ਪੁੱਤ ਫਿਰ ਕਿਸੇ ਦਾ ਨਾ ਬਹੂੰ ਹੋ ਜਾਣੀ ਜ਼ਿੰਦਗੀ ਸਬਰੇ ਪੁੱਟੇ ਮਾਪਿਆਂ ਲਾਸ਼ਾਂ ਬਣੇ ਹੋਏ ਪੁੱਤਾਂ ਚ ਜਾਣ ਪਾਲੀਏ ਆ ਜੋ ਥੋੜਾ ਥੋੜਾ ਫਰਜ਼ ਨਿਭਾਲੀਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਆਜੋ ਥੋੜਾ ਥੋੜਾ ਫਰਜ ਨਿਭਾਲੀਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਦੁੱਖ ਪਤਾ ਕਿੰਨਾ ਓਹ ਨੂੰ ਯਾਰੋ ਜੀ ਦੇ ਨਾਲ ਬੀਤੀ ਰੱਬਾ ਮਤ ਦੇਵੀਂ ਓਹ ਜਿਹਨੇ ਚੰਗੀ ਨਹੀਂ ਓ ਕੀਤੀ ਦੁੱਖ ਪਤਾ ਕਿੰਨਾ ਓਹ ਨੂੰ ਯਾਰੋ ਜੀ ਦੇ ਨਾਲ ਬੀਤੀ ਰੱਬਾ ਮਤ ਦੇਵੀਂ ਓਹ ਜਿਹਨੇ ਚੰਗੀ ਨਹੀਂ ਓ ਕੀਤੀ ਲਾਉਂਦੇ ਨਸ਼ਿਆਂ ਤੇ ਜਿਹੜੇ ਨੌਜਵਾਨਾਂ ਨੂੰ ਚਿਹਰੇ ਉਹਨਾਂ ਦੇ ਵੀ ਮਾਈਂਡ 'ਚ ਟਿਕਾਈਏ ਆਜੋ ਥੋੜਾ ਥੋੜਾ ਫਰਜ਼ ਨਿਭਾਈਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਆਜੋ ਥੋੜਾ ਥੋੜਾ ਫਰਜ਼ ਨਿਭਾਈਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਉਹ ਜੇ ਨੀ ਮਾਰ ਕੋਈ ਹੱਲਾ ਜੰਗ ਜਿੱਤ ਤੂੰ ਹੀ ਜ਼ਰੂਰ ਉਹ ਲਟੈਣਾ ਜਿਹੇ ਪੁੱਤ ਹੋਈ ਜਾਂਦੇ ਨਿੱਤ ਦੂਰ ਓ ਜੈਮੀ ਮਾਰ ਕੋਈ ਹੱਲਾ ਜੰਗ ਜਿੱਤਣੀ ਜ਼ਰੂਰ ਓ ਲਟੈਣਾ ਜਿਹੇ ਪੁੱਤ ਹੋਈ ਜਾਂਦੇ ਨਿੱਤ ਦੂਰ ਹੁੱਚਾ ਚੰਦਰੀ ਸਮੈਗ ਖੁੰਝੇ ਲਾ ਗਈ ਮੇਰੇ ਡੁੱਬਦੇ ਪੰਜਾਬ ਨੂੰ ਵਿਚਾਲੀਏ ਆਜੋ ਥੋੜਾ ਥੋੜਾ ਫਰਜ਼ ਨਿਭਾਲੀਏ ਪੁੱਤ ਮਰਦੇ ਜੋ ਮਾਵਾਂ ਦੇ ਵਿਚਾਲੀਏ ਆਜੋ ਥੋੜਾ ਥੋੜਾ ਫਰਜ਼ ਨਿਭਾਲੀਏ ਅਤਮਰ ਦੇ ਜੋ ਮਾਮਾ ਵੀ ਵਿਚਾਰੀਏ ਸੋ ਥੈਂਕ ਯੂ